ਬਾਪੂ ਜੀ, ਮਿਨਿਸਟਰ ਸਾਹਿਬ ਆਏ।
ਕੀ ਹਾਲ ਹੈ? ਨਹੀਂ, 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 ਮੈਂ ਤਾਂ ਉਹ ਕਈ ਵਾਰੀ ਦੇਖਦੀ ਆ ਵੀ ਇੱਥੇ ਸਾਰੇ ਬਜ਼ੁਰਗ ਇਕੱਠੇ ਹੋ ਕੇ ਵੇਚਦੇ ਤੁਸੀਂ। ਤੇ ਪਿੰਡ ਕਿੱਥੇ ਆ?
ਪਿੰਡ ਜੀ ਸਾਡਾ।
ਅੱਛਾ, ਤੇ ਫਿਰ ਇਹ ਆਪਦੀ ਮਰਜ਼ੀ ਨਾਲ ਕਰਦੇ ਕਿ ਘਰੋਂ ਕੋਈ ਮਜਬੂਰੀਆਂ ਬਣ ਗਈਆਂ?
ਮਜਬੂਰੀਆਂ ਬਣ ਗਈਆਂ। ਮਰਜ਼ੀ ਨਾਲ ਕੋਈ ਆਊਗਾ,
ਮਰਜ਼ੀ ਨਾਲ ਕੌਣ ਆਉਂਦਾ ਹੈ
ਕੌਣ ਆਉਂਦਾ ਜੀ? ਇਹ ਚਿੱਤ ਕਰਦਾ ਧੁੱਪੇ ਕੰਮ ਕਰਦਾ ਜੀ।
ਅੱਛਾ।
ਅੱਛਾ। ਤੁਰਿਆ ਵੀ ਜਾਂਦਾ।
ਅੱਛਾ।
ਜਵਾਕ ਨਿੱਕੇ ਆ ਜੀ, 14 ਸਾਲਾਂ ਦਾ ਮੁੰਡਾ।
ਅੱਛਾ, ਅੱਛਾ। ਤੇ ਇੱਥੇ ਫਿਰ ਇਹ ਕਿੱਥੋਂ ਬਣਾ ਕੇ ਦਿੰਦੇ?
ਇਹ ਉਹ ਬਣਿਆ ਤਾਂ ਮੋਗੇ ਬਣਦਾ।
ਅੱਛਾ।
ਇਹ ਠੇਕੇ ਕੋਲੇ ਆ ਝੋਨੇ ਵਾਲੇ ਦਾ, ਆਹ ਬਣਾਉਂਦਾ ਪਕੌੜੇ ਪਕਾੜੇ।
ਅੱਛਾ।
ਉਹਦੇ ਕੋਲ ਗੱਡੀ 'ਚ ਲੈ ਆਉਂਦਾ, ਉਹ ਕੋਈ ਨਹੀਂ ਲੈਂਦਾ।
ਉਹ ਤੁਹਾਨੂੰ ਦੇ ਦਿੰਦਾ?
ਉਹ ਤੋਂ ਲਿਆਉਂਦੇ ਜੀ।
ਉੱਥੋਂ ਫਿਰ ਤੁਸੀਂ ਤੁਹਾਨੂੰ ਦਿਹਾੜੀ ਦੇ ਦਿੰਦਾ?
ਨਹੀਂ ਜੀ, ਨਹੀਂ। ਮੁੱਲ ਲੈ ਕੇ ਆਪ।
ਆਪ ਮੁੱਲ ਲੈ ਕੇ ਆਪ। ਮਤਲਬ ਸਾਰਾ ਦਿਨ ਹੀ ਇੱਥੇ ਕਰਦੇ? ਮੈਂ ਕਈ ਦਿਨਾਂ ਤੋਂ। ਆ ਜਾਓ ਬਾਪੂ ਜੀ, ਆ ਜਾਓ।
ਖਾ ਕੇ 9 ਵਜੇ ਆਣਾ। ਕੋਈ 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 ਧਮਣ ਕਰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਹਿ ਜਾਓ, ਬਹਿ ਜਾਓ।
ਬੈਠੇ ਰਹਿਣ ਦਿਓ, ਕੋਈ ਨਹੀਂ।
ਘਬਰਾਉਣਾ ਕਾਹਤੋਂ ਆ?
ਬਹਿ ਜਾਓ, ਬਹਿ ਜਾਓ।
ਮੈਂ ਤਾਂ ਪੁੱਛਣ ਹੀ ਆਈ ਸੀ ਵੀ ਇਹ ਸਾਰਾ ਦਿਨ ਤੁਸੀਂ ਇੱਥੇ ਕੰਮ ਕਰਦੇ ਹੋ ਤੇ ਘਰੇ ਬੱਚੇ?
ਬੱਚੇ ਨਹੀਂ ਜੀ, ਕੋਈ ਜੇ ਕੰਮ ਜੋਗੇ ਹੋਣ ਤਾਂ ਦਿਹਾੜੀ ਦਿਹੂੜੀ ਕਰਦੇ ਜੀ, ਆਪ ਦਾ Paris.
ਕੀ ਕਰਦੇ ਬੱਚੇ? ਦਿਹਾੜੀ ਦਿਹੂੜੀ ਕਰਦੇ ਆ ਵੀ ਗੁਜ਼ਾਰਾ ਨਹੀਂ ਹੁੰਦਾ।
ਹਾਂਜੀ, ਹਾਂਜੀ। ਤਾਂ ਟਿਊਬਲਾਂ ਦੀ ਲੱਤ।
ਅੱਛਾ।
ਅੱਛਾ। ਤੇ ਇੱਥੇ ਆਦਾ ਹੌਲੀ ਹੌਲੀ ਟਾਈਮ ਪਾਸ।
ਤੇ ਪੈਨਸ਼ਨ ਪੁਨਸ਼ਨ?
ਪੈਨਸ਼ਨ ਤਾਂ ਜੀ ਆਉਂਦੀ ਆ, ਹੁਣ ਚਿਰ ਪਿੱਛੋਂ ਆਉਂਦੀ ਆ।
ਚਿਰ ਪਿੱਛੋਂ ਆਉਂਦੀ ਆ, ਕਿੰਨਾ ਚਿਰ ਲੱਗ ਜਾਂਦਾ?
1.5 ਮਹੀਨਾ ਲੱਗ ਜਾਂਦਾ।
ਅੱਛਾ। ਤੇ ਤੁਹਾਡੀ ਲੱਗੀ ਹੋਈ ਬਾਪੂ ਜੀ ਪੈਨਸ਼ਨ?
ਹਾਂਜੀ, Delhi ਵਾਲੀ ਲੱਗੀ ਆ ਜੀ, ਉਹ ਆਉਂਦੀ ਨਹੀਂ।
ਨਹੀਂ, ਸਾਰੇ ਇੱਕੋ ਪਿੰਡ ਤੋਂ ਹੀ ਆ?
ਹਾਂ, ਇੱਕੋ ਹੀ ਆ।
ਡਗਰੂ ਪਿੰਡ ਤੋਂ। ਕਿੰਨੇ ਬਜ਼ੁਰਗ ਆਉਂਦੇ ਇੱਥੇ?
ਮੇਰੇ ਕੋਲ ਨੌ ਕੁ ਜਣੇ।
ਨੌ ਕੁ ਜਣੇ ਆ। ਅੱਛਾ, ਤੇ ਇੱਥੇ ਫਿਰ ਛੱਡ ਕੇ ਦੋ ਮੁੰਡੇ ਛੱਡ ਕੇ ਜਾਂਦੇ ਆ?
ਨਹੀਂ, ਆਪ ਕੇ ਚਲਾ ਕੇ ਲਿਆਉਂਦਾ।
ਐਂ ਲੈ ਆਈ।
ਬੈਟਰੀਆਂ ਰੱਖੀਆਂ।
ਅੱਛਾ।
ਤੇ ਕੋਈ ਸਾਈਕਲ ਚਲਾ ਲਿਆਉਂਦਾ ਕੋਈ।
ਅੱਛਾ। ਤੇ ਕੋਈ ਪੱਕਾ ਰੁਜ਼ਗਾਰ ਇੱਕ ਜਗ੍ਹਾ ਤੇ ਬਣਾ ਦਿੱਤਾ ਜਾਵੇ, ਜ਼ਿਆਦਾ ਵਧੀਆ। ਤੁਹਾਡੀ ਕੋਈ ਰਾਏ ਹੋਰ ਦੱਸੋ।
ਮੈਡਮ ਜੀ, ਇੱਕ ਨਾ ਪ੍ਰੋਬਲਮ ਜਿਹੜੀ ਵੱਡੀ ਆ, ਅੱਡਾ ਨਾ ਤਾਂ ਬੱਸ ਇੱਧਰ ਰੁਕਦੀ ਆ, ਉਹ ਕਹਿ ਕੇ ਰੁਕਾਉਣੀ ਪੈਂਦੀ ਜੇ ਡਰਾਈਵਰ ਵੈਸੇ ਰੋਕ ਲੇ, ਨਾ ਤਾਂ ਉੱਧਰ ਰੁਕਦੀ ਆ, ਕੋਈ ਪੱਕਾ ਅੱਡਾ।
ਸਤਿ ਸ਼੍ਰੀ ਅਕਾਲ। ਨਾਲੇ ਬਜ਼ੁਰਗਾਂ ਨੂੰ ਆਏਂ ਮੂਹਰੇ ਹੱਥ ਦੇ ਕੇ ਰੋਕਣਾ ਵੀ ਔਖਾ।
ਸਾਰੇ ਪਿੰਡ ਤੰਗ।
ਸਾਨੂੰ ਇੱਥੇ ਆ ਕੇ ਸਵਾਰੀਆਂ ਕਹਿੰਦੀਆਂ, "ਬਾਬਾ ਤੁਸੀਂ ਕਰੋ ਹੱਥ।"
ਹਾਂ।
ਅਸੀਂ ਹੱਥ ਕਰਕੇ ਬੈਠੇ।
ਇਹ ਕੰਮ ਔਖਾ ਹੈ।
ਹੱਥ ਜੋੜ ਕੇ ਰੋਕਣਾ, ਮੈਂ ਤਾਂ ਵੈਸੇ ਨਹੀਂ।
ਤੇ ਚਲੋ ਅਸੀਂ, ਮਾਨ ਸਾਹਿਬ ਨੇ ਜਿਹੜਾ ਮੈਨੂੰ ਭਗਵੰਤ ਮਾਨ ਜੀ ਨੇ ਮਹਿਕਮਾ ਦਿੱਤਾ, ਉਹ ਬਜ਼ੁਰਗਾਂ ਦਾ ਹੀ ਮਹਿਕਮਾ ਤੇ ਜਿਹੜੇ ਹੈਂਡੀਕੈਪ ਹੈ, ਸਾਰਾ ਕੁਝ ਮੇਰੇ ਕੋਲ, ਮੈਂ ਤਾਂ ਦੇਖ ਕੇ ਰੁਕੀ ਸੀ ਤੇ ਮੈਂ ਆਪਦਾ ਅਫਸਰ ਭੇਜੂੰਗੀ ਤੁਹਾਡੇ ਕੋਲੇ, ਠੀਕ ਹੈ? ਤੇ ਆਪਾਂ ਸਲਾਹ ਲੈ ਕੇ ਵੀ ਤੁਹਾਡਾ ਕੋਈ ਪੱਕਾ ਇੱਕ ਟਿਕਾਣਾ ਬਣਾ ਕੇ ਤਾਂ ਕਰਕੇ ਤੁਹਾਨੂੰ ਲੋਕਾਂ ਨੂੰ ਜਿਹੜੇ ਗੱਡੀਆਂ ਤੋਂ ਹੱਥ ਦੇ ਔਖਾ।
ਇੱਕ ਜਣਾ ਸਾਡੇ ਕੋਲੇ ਆਇਆ ਸੀਗਾ।
ਹਾਂ।
ਉਹਨਾਂ ਉਹ ਕਰੋ ਵੀ ਤੁਹਾਡੇ ਸੇਲ ਬਚਦਾ, ਸਾਡੀ ਸੇਲ ਸੂਲ ਕੋਈ ਨਹੀਂ ਹੁੰਦੀ। ਕਿਸੇ ਦਿਨ 100, ਕਿਸੇ ਦਿਨ 150।
ਹਾਂ।
ਉਹਨਾਂ ਵਿੱਚ ਇੱਕ ਬਣਾ ਕੇ ਨਾ, ਕੀ ਵੱਜਦਾ ਉਹ ਜਿਹੜਾ ਆਪਾਂ ਲਾਉਨੇ ਹੁੰਦੇ ਆ, ਲਿਖ ਕੇ, ਹਾਂਜੀ, ਉਧਰ ਲਾ ਦਿਓ, ਇੱਕ ਉਧਰ ਲਾ ਦਿਓ।
ਹਾਂ। ਹਾਂ।
ਇੰਨਾ ਕੰਮ ਸਾਡਾ ਜ਼ਰੂਰੀ ਹੈ।
ਮੈਡਮ, ਐਂ ਆ, ਜਿੰਨਾ ਟਾਈਮ ਇੱਥੇ ਬੱਸ ਨਹੀਂ ਰੁਕਦੀ, ਓਨਾ ਟਾਈਮ ਸਵਾਰੀ ਨੇ ਵੀ ਨਹੀਂ ਖੜਨਾ, ਫੇਰ ਹੀ ਰੁਜ਼ਗਾਰ ਚੱਲੂਗਾ, ਜੇ ਸਵਾਰੀ ਆਊਗੀ।
ਦੋ ਬੋਰਡ ਸਾਡੇ, ਇੱਕ ਇੱਧਰ ਲਾ ਦਿਓ ਜੀ, ਇੱਕ ਉਧਰਲੀ ਸੜਕ ਤੇ। ਦੋ ਬੋਰਡ ਇਹ ਜ਼ਰੂਰੀ ਕੰਮ ਕਰ।
ਉਹਦੇ ਨਾਲ ਫਾਇਦਾ ਹੋ
ਹਾਂ, ਉੱਥੋਂ ਕੁਛ ਨਾ ਕੁਛ ਕੋਈ ਪੜੂਗਾ ਵੀ, ਹੈਂ? ਤੇ ਮਾੜੇ ਰੁਕਣ।
ਚਲੋ, ਆਪਣੇ ਕੋਲ ਇੰਨੇ ਮੁੰਡੇ ਹੈਗੇ ਆ ਅਮਰੀਕ, ਤੇ ਆ ਤਾਂ ਸਾਰੇ ਖਰੀਦੋ ਫਿਰ।
ਹਾਂ, ਖਰੀਦਣ ਲੱਗੇ ਜੀ, ਲੈ ਲਓ।
ਆ ਵੀ ਇੰਨਾ ਫਾਇਦਾ ਕਰ।
ਹਾਂ, ਕਰ ਦੇ, ਠੀਕ ਹੈ ਜੀ।
ਤੇ ਬਾਪੂ ਜੀ ਦਾ ਨੰਬਰ ਲੈ ਲਓ, ਫਿਰ ਆਪਾਂ ਕੋਈ ਹੱਲ ਕਰਦੇ ਆ ਤੁਹਾਡਾ।
ਸਾਰੇ ਦੇ ਦੇ ਬਾਪੂ। ਕਿੰਨੇ ਆ ਸਾਰੇ?
ਤਾਂ ਕਿ
ਹੈਂ?
ਗਿਣ ਲਓ ਮਾੜੇ ਜਿਹੇ।
ਕਿੰਨੇ ਬਾਪੂ ਇਹ ਸਾਰੇ?
ਆ ਗਿਣੀ ਮਾਨ, ਕਿੰਨੇ ਸਾਰੇ?
ਇਹ ਸਾਰੇ ਇਹਨਾਂ ਦੀ ਖਰੀਦ ਕਰ ਲਓ ਤੁਸੀਂ।
1, 2, 3, 4, 9, 10, 11,
ਤੇ ਜਦੋਂ ਮੈਂ ਦੁਬਾਰਾ ਆਈ ਤਾਂ ਫਿਰ ਮਿਲ ਕੇ ਜਾਊਂਗੀ। ਤੁਹਾਡਾ ਮੈਂ ਹੱਲ ਕਰਕੇ ਦਊਂ।
ਮੈਡਮ, ਅੱਡੇ ਦਾ ਜ਼ਰੂਰ ਹੱਲ ਕਰਕੇ।
ਅੱਡੇ ਦਾ ਹੱਲ ਕਰਕੇ ਦਊਂ। ਠੀਕ ਹੈ ਬਾਪੂ ਜੀ, ਕਰਦੇ ਤੁਹਾਡਾ ਹੱਲ।
13, ਕਿੰਨੇ ਦਾ ਹੋਰ?
ਤੇ ਆ ਜੇ ਬੈਟਰੀ ਵਾਲੀ ਆ ਜੇ ਤਾਂ ਸੌਖਾ ਨਹੀਂ ਹੋ ਜਾਊਗਾ?
ਉਹ ਸੌਖਾ ਜੀ, ਤੇ ਤੁਰਦੀ ਨਹੀਂ ਮਸਾਂ
ਤੁਰਦੀ ਮਸਾਂ। ਸ਼ਿੰਦਰ, ਇਹਨਾਂ ਦਾ ਫੋਨ ਨੰਬਰ ਲੈ ਲਓ।
ਲੈ ਬਾਪੂ।
ਤੇ ਫੋਨ ਹੈਗਾ?
ਨਹੀਂ, ਨਹੀਂ, ਫੜ ਲਾ।
ਫੋਨ ਹੈਗਾ?
ਫੋਨ ਜੀ ਇੱਥੇ ਨੰਬਰ।
ਆਧਾਰ ਕਾਰਡ ਹੈਗਾ? ਆਧਾਰ ਕਾਰਡ ਦੀ ਫੋਟੋ।
ਹਾਂਜੀ।
ਤੇ ਕਰਨ ਬਰਾੜ ਨੂੰ ਭੇਜ ਦਿਓ, ਵੀ ਜਿੰਨੇ ਬਜ਼ੁਰਗ ਬੈਠੇ ਆ, ਉਹਨਾਂ ਦਾ ਦੇਖੇ ਆ ਕੇ। ਠੀਕ ਹੈ। ਇਹ ਬਾਪੂ ਜੀ, ਇਹ ਤੁਹਾਨੂੰ ਵੀ ਜਿਹੜੀ ਬਿਜਲੀ ਵਾਲੀ ਉਹ ਮਿਲ ਜੇ ਤਾਂ ਜ਼ਿਆਦਾ ਵਧੀਆ ਨਹੀਂ? ਆਹ।
ਬਾਪੂ ਕਿੰਨੇ ਆ?
ਹਾਂ, ਆਧਾਰ ਕਾਰਡ ਹੈਗਾ ਤੁਹਾਡਾ? ਆਧਾਰ ਕਾਰਡ ਹੈਗਾ? ਇਹਨਾਂ ਦਾ ਵੀ ਆਧਾਰ ਕਾਰਡ।
ਆ ਲਓ ਜੀ।
ਮੈਂ ਫੇਰ ਆਉਂਗੀ ਤੁਹਾਡੇ ਕੋਲ।
ਲਿਆਓ ਜੀ ਆਧਾਰ ਕਾਰਡ।
ਠੀਕ ਹੈ ਬਾਪੂ ਜੀ, ਠੀਕ।
ਕਿੱਥੇ? ਇਧਰੋਂ ਲੈ ਦੇ।
ਮੈਂ ਲੈ ਰਿਹਾ।